ਇੱਕ ਘਰ ਅਡਾਪਟ ਕਰਕੇ ਤੇ ਇੱਕ ਘਰ ਦਾ ਜਿਹੜਾ ਛੱਤ ਹੈ, ਛੱਤ ਪਾ ਦੇਣ ਉਸ ਬੰਦੇ ਨੂੰ, ਗਰੀਬ ਬੰਦੇ ਨੂੰ, ਤੇ ਉਹਦਾ ਮਸਲਾ ਹੱਲ ਹੋ ਜਾਏ ਜ਼ਿੰਦਗੀ ਭਰ ਲਈ। ਜੋ ਅੱਜ ਹੋ ਸਕਦਾ ਸੀ ਸਾਡੇ ਕੋਲ ਉਹ ਅਸੀਂ ਕੀਤਾ, ਤਰਪਾਲਾਂ ਦਿੱਤੀਆਂ, ਰਾਸ਼ਨ ਦਿੱਤਾ, ਸਭ ਕੁਝ ਦਿੱਤਾ, ਬਟ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਨੋਟ ਕਰ ਲਿਆ ਬੀਬਾ ਜੀ ਦਾ, ਮਾਤਾ ਜੀ ਦਾ ਨੰਬਰ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ ਆ ਕੇ ਇਹਨਾਂ ਦਾ ਕੋਈ ਨਾ ਕੋਈ ਛੱਤ ਦਾ ਮਸਲਾ ਹੱਲ ਕਰੀਏ।
ਛੱਤ ਢਹਿ ਗਈ, 5 ਕੁਇੰਟਲ ਕਣਕ ਉਹ ਵੀ ਅੰਦਰ ਚਲੀ ਗਈ ਆ, ਉਹ ਚੌਲ ਇੱਕ 2 ਕੁਇੰਟਲ ਉਹ ਵੀ ਚਲੇ ਗਏ ਤੁਹਾਡੇ ਸਾਹਮਣੇ। ਜੋ ਵੀ ਹੈਗਾ ਘਰ ਦਾ ਕੁਛ ਰਿਹਾ ਹੀ ਨਹੀਂ ਗਾ। ਕਿਤੇ ਕਿਤੇ ਵੀ ਰਾਸ਼ਨ ਲੈਣ ਜੋ ਵੀ ਆ ਘਰ ਦਾ ਜੋ ਉੱਜੜ ਗਿਆ, ਕੀ ਕਰਨਾ ਸੀ ਬਾਹਰੋਂ ਰਾਸ਼ਨ ਲਿਆ ਕੇ, ਕਿੱਥੇ ਰੱਖਣਾ ਸੀ? ਆਪ ਤੇ ਬਾਹਰ ਬੈਠਿਆਂ ਡੇਰੇ ਲਾਏ ਸੀ ਤੇ ਬਾਹਰ ਕਿੱਥੇ ਅਸੀਂ ਜਾਣਾ ਸੀ, ਤੁਸੀਂ ਆਪ ਦੱਸੋ।
ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਵੀ ਮੇਰਾ ਵੀਰ ਜਿਹਨੇ ਵੀ ਇੱਥੇ ਕੋਈ ਤਿਲ ਫੁੱਲ ਆਪਦਾ ਯੋਗਦਾਨ ਪਾਉਣਾ ਹੈ, ਉਹ ਕਿਸੇ ਇੱਕ ਚੰਗੀ ਸਿਸਟਮ ਦੇ ਥਰੂ ਆ ਕੇ ਇੱਥੇ ਇਹ ਚੀਜ਼ ਦੇ ਉੱਤੇ ਇਨਵੈਸਟ ਕਰੇ।
ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਮਪੁਰਾ 'ਚ ਮੌਜੂਦ ਹਾਂ, ਤਾਂ ਅੱਜ ਇੱਥੇ ਮੋਹਾਲੀ ਤੋਂ ਸੰਸਥਾਵਾਂ ਪਹੁੰਚੀਆਂ ਨੇ, ਤਾਂ Vicky MidduKhera ਫਾਊਂਡੇਸ਼ਨ ਵੱਲੋਂ ਖਾਸ ਮੁਹਿੰਮ ਚਲਾਈ ਗਈ ਹੈ। ਜਿਹੜੇ ਇਸ ਤਰ੍ਹਾਂ ਦੇ ਘਰ ਨੇ, ਜਿਹੜੇ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਜਿਨ੍ਹਾਂ ਦਾ ਕਿ ਬਿਲਕੁਲ ਉਜਾੜਾ ਹੋ ਚੁੱਕਾ ਹੈ, ਉਹਨਾਂ ਦੀ ਭਰਪਾਈ ਕਰਨ ਵਾਸਤੇ ਜਿਹੜਾ ਹੈ ਇੱਥੇ ਰਾਹਤ ਦਾ ਸਮਾਨ ਦਿੱਤਾ ਜਾ ਰਿਹਾ ਹੈ। ਨਾਲ ਨਾਲ ਇਹਨਾਂ ਦੇ ਜਿਹੜੇ ਘਰ ਦਾ ਜਿਹੜਾ ਮੁੜ ਵਸੇਵਾ ਹੈ ਉਸ ਨੂੰ ਕੰਮ ਕਰਨ ਦੀ ਇੱਥੇ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਇਸ ਵੇਲੇ ਅਗਰ ਚੈਲੰਜ ਹੈ ਤੇ ਚੈਲੰਜ ਰਾਸ਼ਨ ਨਹੀਂ ਹੈ, ਰਾਸ਼ਨ ਦੇ ਜਿਹੜੇ ਚੈਲੰਜਸ ਨੇ ਉਹ ਖਤਮ ਹੋ ਚੁੱਕੇ ਨੇ। ਤਾਂ ਬਾਈ ਅਜੇ ਜੀ ਸਾਡੇ ਨਾਲ ਮੌਜੂਦ ਨੇ। ਬਾਈ, ਕੀ ਤੁਸੀਂ ਵੇਖਿਆ ਕਿ ਇੱਥੇ ਪੋਜੀਸ਼ਨ ਕੀ ਹੈ? ਕਿਉਂਕਿ ਬਹੁਤ ਸਾਰੇ ਘਰ ਨੇ ਇਸ ਤਰ੍ਹਾਂ ਦੇ ਜਿਹੜੇ ਕਿ ਆਪਣੀ ਛੱਤ ਗਵਾ ਚੁੱਕੇ ਨੇ। ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਕੀ ਹੈ ਕੀ?
ਬਿਲਕੁਲ ਜੀ, ਮੈਂ ਨਾ ਪਿਛਲੇ 2-3 ਦਿਨਾਂ ਤੋਂ ਇਸ ਹਲਕੇ ਦੇ ਵਿੱਚ ਫਿਰ ਰਿਹਾ। ਇਹ ਮੋਸਟ ਅਫੈਕਟਡ ਏਰੀਆ ਜਿਹੜਾ ਡੇਰਾ ਬਾਬਾ ਨਾਨਕ ਹੈ। ਅਸੀਂ Vicky MidduKhera ਫਾਊਂਡੇਸ਼ਨ ਬੰਨੀਓਂ ਜੋ ਤਿਲ ਫੁੱਲ ਸਾਡੇ ਤੋਂ ਇਕੱਠਾ ਹੋਇਆ, ਅਸੀਂ ਇਕੱਠਾ ਕਰਕੇ ਇੱਥੇ ਜਿਹੜੀ ਰਸਦ ਹੈ ਉਹ ਪਹੁੰਚ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੂਜੀ ਗੱਲ ਕੀ ਹੈ ਕਿ ਜਿਵੇਂ ਤੁਸੀਂ ਆਖਿਆ ਹੀ ਹੈ ਵੀ ਜਿਹੜਾ ਰਾਸ਼ਨ ਹੈ ਖਾਣ ਪੀਣ ਦਾ ਉਹ ਤਾਂ ਚਲੋ ਆ ਹੀ ਰਿਹਾ, ਬਟ ਜਿਹੜਾ ਸਭ ਤੋਂ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਚੈਲੰਜ ਹੈ ਉਹ ਹੈਗਾ ਇਹੋ ਜਿਹੇ ਘਰ ਜਿਹੜੇ ਘਰ ਟੁੱਟੇ ਹੋਏ ਹੈ, ਜਿਹੜੇ ਘਰਾਂ ਦੇ ਵਿੱਚ ਅੱਜ ਦੀ ਡੇਟ 'ਚ ਛੱਤ ਹੈ ਨਹੀਂ ਗੀ ਜਾਂ ਸਮਾਨ ਹੈ ਨਹੀਂ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗਾ, ਸਾਰੇ ਭਰਾਵਾਂ ਨੂੰ, ਵੀ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਇੱਕ ਘਰ ਅਡਾਪਟ ਕਰਨ, ਇੱਕ ਘਰ ਅਡਾਪਟ ਕਰਕੇ ਤੇ ਇੱਕ ਘਰ ਦਾ ਜਿਹੜਾ ਛੱਤ ਹੈ, ਛੱਤ ਪਾ ਦੇਣ ਉਸ ਬੰਦੇ ਨੂੰ, ਗਰੀਬ ਬੰਦੇ ਨੂੰ, ਤੇ ਉਹਦਾ ਮਸਲਾ ਹੱਲ ਹੋ ਜਾਏ ਜ਼ਿੰਦਗੀ ਭਰ ਲਈ।
ਕਿਉਂਕਿ ਇੱਕ ਘਰ ਅਡਾਪਟ ਕਰਨਾ ਬਹੁਤ ਜ਼ਰੂਰੀ ਸਮਝਦੇ ਹੋ ਅਸੀਂ?
ਬਿਲਕੁਲ ਜੀ, ਮੈਂ ਤਾਂ ਇਹ ਕਹਿੰਦਾ ਵੀ ਸਾਰੀਆਂ ਸੰਸਥਾਵਾਂ ਨੂੰ ਇਹ ਕਰਨਾ ਚਾਹੀਦਾ, ਆਪਦੀ ਕਪੈਸਿਟੀ ਦੇ ਅਨੁਸਾਰ ਇੱਕ ਘਰ ਜਿਹੜਾ ਬੰਦਾ ਇੱਕ ਕਰ ਸਕਦਾ ਇੱਕ ਕਰੇ, ਪੰਜ ਕੋਠੇ ਪਾ ਸਕਦਾ ਪੰਜ ਪਾਵੇ। ਇਹ ਚੀਜ਼ ਸਭ ਤੋਂ ਲੋੜੀਂਦੀ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ।
ਪੰਜਾਬ ਵਿੱਚ ਕਿੰਨਾ ਕੁ ਦੁਖਦਾਈ ਹੈ ਜਿਸ ਤਰ੍ਹਾਂ ਦੀ ਇਹ ਤਸਵੀਰ ਅਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹਾਂ?
ਬਿਲਕੁਲ ਜੀ, ਇਹ ਬਹੁਤ ਦੁਖਦਾਈ ਹੈ ਜੀ। ਲੋਕ ਦੇਖੋ ਦੇਖ ਦੇਖ ਕੇ ਤਸਵੀਰਾਂ ਜਿਵੇਂ ਸੋਸ਼ਲ ਮੀਡੀਆ ਤੇ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਥਰੂ ਦੇਖਦੇ ਆ ਤੇ ਬੜਾ ਮਨ ਖਰਾਬ ਹੁੰਦਾ ਲੋਕਾਂ ਦਾ ਦੇਖ ਕੇ ਵੀ ਇਹ ਆਹ ਹਾਲਤ ਆ ਅੱਜ ਦੀ ਡੇਟ 'ਚ ਜਿਹੜਾ ਪਾਣੀ ਨੇ ਕਹਿਰ ਮਚਾਇਆ ਇਸ ਏਰੀਏ ਦੇ ਵਿੱਚ। ਸੋ ਇਸ ਕਰਕੇ ਲੋਕਾਂ ਦੀ ਸਿੰਪਥੀ ਬਹੁਤ ਹੈ, ਬਟ ਉਹਨਾਂ ਨੂੰ ਇੱਕ ਸਹੀ ਰਸਤਾ ਨਹੀਂ ਕਈ ਵਾਰੀ ਮਿਲਦਾ ਵੀ ਅਸੀਂ ਕਿਵੇਂ ਡੋਨੇਟ ਕਰੀਏ ਤੇ ਕਿੱਥੇ ਕਰੀਏ। ਸੋ ਇੱਕ ਚੈਨਲ ਬਣਾਉਣਾ ਜ਼ਰੂਰੀ ਹੈ।
ਕਿਉਂਕਿ ਅਕਸਰ ਇਸ ਲਈ ਆਵਾਜ਼ ਹੈ ਉੱਠ ਰਹੀ ਹੈ ਕਿ ਰਾਸ਼ਨ ਤੋਂ ਉੱਪਰ ਉੱਠ ਕੇ ਗੱਲ ਕਰਨੀ ਚਾਹੀਦੀ।
ਬਿਲਕੁਲ ਜੀ, ਰਾਸ਼ਨ ਤਾਂ ਚਲੋ ਬਹੁਤ ਆ ਰਿਹਾ, ਰਾਸ਼ਨ ਦੀ ਕੋਈ ਦਿੱਕਤ ਨਹੀਂ। ਅੱਡੋ ਅੱਡ ਜਿਹੜੀਆਂ ਸੰਸਥਾਵਾਂ ਹੈਗੀਆਂ ਉਹ ਰਾਸ਼ਨ ਦੇ ਰਹੀਆਂ ਇੱਥੇ, ਰਾਸ਼ਨ ਦੀ ਕੋਈ ਦਿੱਕਤ ਨਹੀਂ ਅੱਜ ਦੀ ਡੇਟ 'ਚ। ਪਰ ਜਿਹੜਾ ਲੋੜ ਹੈ ਆਉਣ ਵਾਲੇ ਸਮੇਂ ਦੇ ਵਿੱਚ ਆਹ ਹੈ ਵੀ ਘਰਾਂ ਦੀ ਜਿਹੜਾ ਜਾਨੀ ਮਾਲੀ ਨੁਕਸਾਨ ਹੋਇਆ ਉਹਨੂੰ ਭਰਪਾਈ ਕਰਨ ਵਾਸਤੇ, ਲੋਕਾਂ ਨੂੰ ਦੁਬਾਰਾ ਇੱਕ ਰੈਗੂਲਰਾਈਜ਼ ਕਰਨ ਵਾਸਤੇ, ਉਹਨਾਂ ਨੂੰ ਉਠਾਉਣ ਵਾਸਤੇ, ਜਿਵੇਂ ਕਿ ਜਿਹੜੇ ਗਰੀਬ ਲੋਕ ਆ ਜਿਨ੍ਹਾਂ ਦੇ ਕੋਠੇ ਟੁੱਟ ਗਏ, ਛੱਤਾਂ ਡਿੱਗ ਪਈਆਂ ਉਹਨਾਂ ਦੀਆਂ ਛੱਤਾਂ, ਅਤੇ ਜਿਹੜਾ ਜ਼ਿਮੀਂਦਾਰ ਪਰਿਵਾਰ ਹੈ ਉਹਨਾਂ ਲਈ ਆਉਣ ਵਾਲੇ ਸਮੇਂ ਦੇ ਵਿੱਚ ਸੀਡ ਦੀ, DAP ਦੀ, ਟਰੈਕਟਰਾਂ ਦੇ ਤੇਲਾਂ ਦੀ, ਇਹੋ ਜਿਹੀ ਚੀਜ਼ਾਂ ਦੀ ਲੋੜ ਹੋਊਗੀ। ਅਤੇ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਵੀ ਮੇਰਾ ਵੀਰ ਜਿਹਨੇ ਵੀ ਇੱਥੇ ਕੋਈ ਤਿਲ ਫੁੱਲ ਆਪਦਾ ਯੋਗਦਾਨ ਪਾਉਣਾ, ਉਹ ਕਿਸੇ ਇੱਕ ਚੰਗੀ ਸਿਸਟਮ ਦੇ ਥਰੂ ਆ ਕੇ ਇੱਥੇ ਇਹ ਚੀਜ਼ ਦੇ ਉੱਤੇ ਇਨਵੈਸਟ ਕਰੇ।
ਇੱਥੇ ਤੁਸੀਂ ਹੁਣ ਕੀ ਇਹ ਤੁਹਾਨੂੰ ਪ੍ਰੋਮਿਸ ਕੀਤਾ ਜਾਂ ਕੀ ਇਹਨਾਂ ਦਾ ਕਰਨ ਜਾ ਰਹੇ ਹੋ?
ਦੇਖੋ ਜੀ, ਇਸ ਘਰ ਦੇ ਵਿੱਚ ਅਸੀਂ ਜੋ ਅੱਜ ਹੋ ਸਕਦਾ ਸਾਡੇ ਕੋਲ ਉਹ ਅਸੀਂ ਕੀਤਾ, ਤਰਪਾਲਾਂ ਦਿੱਤੀਆਂ, ਰਾਸ਼ਨ ਦਿੱਤਾ, ਸਭ ਕੁਝ ਦਿੱਤਾ। ਬਟ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਨੋਟ ਕਰ ਲਿਆ ਬੀਬਾ ਜੀ ਦਾ, ਮਾਤਾ ਜੀ ਦਾ ਨੰਬਰ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ ਆ ਕੇ ਇਹਨਾਂ ਦਾ ਕੋਈ ਨਾ ਕੋਈ ਛੱਤ ਦਾ ਮਸਲਾ ਹੱਲ ਕਰੀਏ।
ਕਿੰਨੀ ਕੁ ਜ਼ਰੂਰੀ ਹੈ ਇਸ ਤਰ੍ਹਾਂ ਦੇ ਬਹੁਤ ਸਾਰੇ ਘਰ ਨੇ, ਕਿਉਂਕਿ ਇਹਦੇ ਨਾਲ ਦੇ ਪਿੰਡ ਬੌਲੀ ਹੈ ਜਾਂ ਹੋਰ ਵੀ ਬਹੁਤ ਸਾਰੇ ਪਿੰਡ ਨੇ, ਇੱਥੇ ਇਸ ਤਰ੍ਹਾਂ ਦੀ ਮੁਸੀਬਤਾਂ ਨੇ।
ਬਿਲਕੁਲ ਜੀ, ਇਹਨਾਂ ਪਿੰਡਾਂ ਦੇ ਵਿੱਚ ਬਹੁਤ ਦਿੱਕਤ ਆ। ਮੈਂ ਕੱਲ੍ਹ ਵੀ ਕਈ ਪਿੰਡਾਂ ਦੇ ਵਿੱਚ ਜਾ ਕੇ ਆਇਆ, ਮੈਂ ਕਈ ਉੱਥੇ ਉਦੋਂ ਵੀ ਨਾਂ ਨੋਟ ਕੀਤੇ ਆ। 5-7 ਪਿੰਡਾਂ ਦੇ ਵਿੱਚ ਸਾਡੇ ਕੋਲੇ ਘੱਟ ਤੋਂ ਘੱਟ ਅੱਜ ਤੋਂ ਪਹਿਲਾਂ 10 ਘਰਾਂ ਦੇ ਜਿਹੜੇ ਹੈਗੇ ਨਾਮ ਸਾਡੇ ਕੋਲੇ ਨੋਟ ਹੈ, ਅਤੇ ਹੋਰ ਦੇਖਦੇ ਹਾਂ ਜੋ ਵੀ ਸਾਡੇ ਤੋਂ ਵੱਧ ਤੋਂ ਵੱਧ ਹੋ ਸਕਿਆ ਅਸੀਂ ਇਹਨਾਂ ਦੀ ਮਦਦ ਕਰਾਂਗੇ ਜਿੰਨਾ ਵੀ।
ਇੰਨੀ ਦੂਰੋਂ ਉੱਠ ਕੇ ਆਏ ਹੋ, ਕਿਵੇਂ ਮਨ ਦੇ ਵਿੱਚ ਫੁਰਨਾ ਜਾਗਿਆ ਕਿ ਯਾਰ ਇਸ ਵੇਲੇ ਇਸ ਚੀਜ਼ ਦੀ ਲੋੜ ਸਭ ਤੋਂ ਜ਼ਿਆਦਾ?
ਦੇਖੋ ਜੀ, ਜਦੋਂ ਇਹੋ ਜਿਹੀ ਚੀਜ਼ ਕਿਤੇ ਹੁੰਦੀ ਹੈ ਮਨ ਬਲੂੰਦਰਿਆ ਜਾਂਦਾ ਜਦੋਂ ਕੋਈ ਦੁੱਖ ਦਾ ਰੋਂਦਾ ਦੇਖਦੇ ਹਾਂ ਕਿਸੇ ਨੂੰ। ਸੋ ਇਸ ਕਰਕੇ ਅਸੀਂ ਸਾਡਾ ਸਾਰਿਆਂ ਨੇ Vicky MidduKhera ਫਾਊਂਡੇਸ਼ਨ ਬਣੀ, ਸਾਰਿਆਂ ਨੇ ਇਹ ਸੋਚਿਆ ਵੀ ਸਾਨੂੰ ਇੱਥੇ ਜਾ ਕੇ ਜਿਹੜਾ ਸੋਸ਼ਲ ਕਾਜ਼ ਹੈ ਇਹਨੂੰ ਪੂਰਾ ਕਰਨਾ ਚਾਹੀਦਾ ਅਤੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਜਿੰਨੀ ਕਰ ਸਕਦੇ। ਇਹ ਇੱਕ ਹਿਊਮੈਨਿਟੀ ਹੈ, ਇਹ ਸਭ ਤੋਂ ਜ਼ਰੂਰੀ ਹੈ।
ਕਿੰਨੀ ਦੇਰ ਚੱਲਦੀ ਰਹੇਗੀ ਸਰ ਮੁਹਿੰਮ?
ਜਿੰਨਾ ਚਿਰ ਪਰਮਾਤਮਾ ਨੇ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ ਅਸੀਂ ਚਲਾਵਾਂਗੇ ਜੀ।
ਤਾਂ ਬਿਲਕੁਲ ਬਹੁਤ ਚੰਗਾ ਉਪਰਾਲਾ ਹੈ। ਤੁਸੀਂ ਦੇਖੋ ਇਹਨਾਂ ਦੀ ਟੀਮ ਇੱਥੇ ਪਹੁੰਚੀ ਹੈ, ਰਾਸ਼ਨ ਵੀ ਇਹਨਾਂ ਵੱਲੋਂ ਦਿੱਤਾ ਗਿਆ ਹੈ ਤੇ ਕੁਝ ਹੋਰ ਵੀ ਜ਼ਰੂਰੀ ਚੀਜ਼ਾਂ ਜਿਹੜੀਆਂ ਨੇ ਇੱਥੇ ਦਿੱਤੀਆਂ ਗਈਆਂ ਨੇ। ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਤੁਹਾਡਾ ਨਾਮ?
ਕੀ ਦੱਸੀਏ ਤੁਹਾਨੂੰ, ਸਭ ਪਤਾ ਲੱਗਣ ਡਿਆ ਜੋ ਵੀ ਹੈਗਾ ਸਾਹਮਣੇ ਤੇ ਦੱਸ ਕੀ ਕਰੀਏ। ਸੁਖਰਾਜ ਕੌਰ। ਹਾਂਜੀ ਹਾਂਜੀ।
ਕੀ ਹੋਇਆ ਕੀ ਜਦੋਂ ਬਰਸਾਤ
ਕੋਈ ਨਹੀਂ, ਜਦੋਂ ਇੱਦਾਂ ਬਰਸਾਤ ਪੈਂਦੀ ਆ ਉਦੋਂ ਤਾਂ ਕੋਈ ਗੱਲ ਨਹੀਂ ਆਉਂਦੀ, ਕੁਛ ਨਹੀਂ ਹੁੰਦਾ, ਹੜ੍ਹ ਨਹੀਂ ਕੋਈ ਨਹੀਂ ਆਉਣਾ ਪਾਣੀ ਨੇ, ਇੱਕਦਮ ਹੀ ਇਸ ਟਾਈਮ 'ਤੇ ਪਾਣੀ ਆ ਗਿਆ, ਫਿਰ ਨਹੀਂ ਪਤਾ ਲੱਗਾ ਵੀ ਕੀ ਕਰਨਾ ਤੇ ਕੀ ਰੱਖਣਾ ਕੀ ਟੱਕਣਾ।
ਛੱਤ ਢਹਿ ਗਈ ਹੈ?
ਹਾਂਜੀ ਹਾਂਜੀ, ਛੱਤ ਢਹਿ ਗਈ, 5 ਕੁਇੰਟਲ ਕਣਕ ਉਹ ਵੀ ਅੰਦਰ ਚਲੀ ਗਈ ਆ, ਉਹ ਚੌਲ ਇੱਕ 2 ਕੁਇੰਟਲ ਉਹ ਵੀ ਚਲੇ ਗਏ ਤੁਹਾਡੇ ਸਾਹਮਣੇ। ਜੋ ਵੀ ਹੈਗਾ ਘਰ ਦਾ ਕੁਛ ਰਿਹਾ ਹੀ ਨਹੀਂ ਸਾਨੂੰ, ਕੀ ਕਰਨਾ ਫਿਰ ਦੱਸੋ ਤੁਸੀਂ।
ਤੇ ਅੱਜ ਜਿਸ ਤਰ੍ਹਾਂ ਮਦਦ ਦੇ ਹੱਥ ਅੱਗੇ ਆਏ ਨੇ, ਜਿਸ ਤਰ੍ਹਾਂ Vicky MidduKhera ਫਾਊਂਡੇਸ਼ਨ ਵੱਲੋਂ ਅੱਜ ਸ਼ੁਰੂਆਤ ਕੀਤੀ ਗਈ ਹੈ, ਇਹਨੂੰ ਕਿਵੇਂ ਵੇਖਦੇ ਹੋ?
ਹਾਂਜੀ,
ਕਿਉਂਕਿ ਅਕਸਰ ਰਾਸ਼ਨ ਤੱਕ ਨਹੀਂ ਲੋਕ ਰਹਿ ਜਾਂਦੇ ਨੇ ਤਾਂ ਉਹ ਪਰ ਇਹ ਰਾਸ਼ਨ
ਕੋਈ ਰਾਸ਼ਨ ਦੀ ਵੇਖੋ ਅਸੀਂ ਤੇ ਗਏ ਹੀ ਨਹੀਂ ਕਿਤੇ ਕਿਤੇ ਵੀ ਰਾਸ਼ਨ ਲੈਣ, ਜੋ ਵੀ ਆ ਘਰ ਦਾ ਜੋ ਉੱਜੜ ਗਿਆ ਕੀ ਕਰਨਾ ਸੀ ਬਾਹਰੋਂ ਰਾਸ਼ਨ ਲਿਆ ਕੇ ਕਿੱਥੇ ਰੱਖਣਾ ਸੀ? ਆਪ ਤੇ ਬਾਹਰ ਬੈਠਿਆਂ ਡੇਰੇ ਲਾਏ ਸੀ ਤੇ ਬਾਹਰ ਕਿੱਥੇ ਅਸੀਂ ਜਾਣਾ ਸੀ, ਤੁਸੀਂ ਆਪ ਦੱਸੋ।
ਤੇ ਅੱਜ ਜਿਹੜੀ ਸ਼ੁਰੂਆਤ ਹੋਈ ਹੈ ਕਿ ਜਿਹੜਾ ਤੁਹਾਡੀ ਮਦਦ ਵਾਸਤੇ ਉਹਨਾਂ ਨੇ ਕਿਹਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਘਰ ਦੀਆਂ ਛੱਤਾਂ ਜਿਹੜੀਆਂ ਰਿਪੇਅਰ ਕਰਾਤੀਆਂ ਜਾਣ ਜਾਂ ਕੋਠੇ ਬਣਾਤੇ ਜਾਣ।
ਉਹ ਤੁਹਾਡਾ ਧੰਨਵਾਦ।
ਕੀ ਕਰੀਏ ਫਿਰ, ਕੀ ਕਹੀਏ ਅਸੀਂ ਦੱਸੋ? ਬੰਦਾ ਸਾਡਾ ਬੈਠਾ, ਉਹ ਅਟੈਕ ਹੋਇਆ, ਉਹ ਬਾਹਰ ਬੈਠਾ ਹੈ, ਕਿਹਨੂੰ ਆਖੀਏ ਅਸੀਂ ਜਾ ਕੇ?
ਚਲੋ ਮਾਤਾ ਜੀ, ਹੌਸਲਾ ਰੱਖੋ, ਗਲਤ ਹੈ ਹੁਣ ਹੌਸਲਾ ਰੱਖੋ, ਸਭ ਕੁਝ ਹੋ ਜਾਊਗਾ।
ਬਿਲਕੁਲ ਤੁਸੀਂ ਵੇਖੋ ਕਿ ਹੌਸਲਾ ਇੱਕ ਜਰਾ ਹੈ ਦਿੱਤਾ ਜਾ ਰਿਹਾ।
ਜੇ ਪਰਮਾਤਮਾ ਨੇ ਇਹ ਮਾੜਾ ਸਮਾਂ ਲਿਆਂਦਾ ਤੇ ਚੰਗਾ ਵੀ ਪਰਮਾਤਮਾ ਲੈ ਕੇ ਆਊਗਾ, ਠੀਕ ਹੈ ਨਾ ਜੀ? ਸੋ ਇਸ ਕਰਕੇ ਤਕੜੇ ਰਹੋ, ਕੋਈ ਗੱਲ ਨਹੀਂ। ਅਸੀਂ ਜੋ ਤਿਲ ਫੁੱਲ ਸਾਡੇ ਤੋਂ ਹੋਇਆ, ਅਸੀਂ ਵੱਧ ਤੋਂ ਵੱਧ ਕਰਾਂਗੇ। ਦਿਓ ਆ ਗਿਆ ਮਾਤਾ ਜੀ, ਆ ਵੀ ਆ ਵੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇੱਕ ਨੇਕ ਉਪਰਾਲਾ ਜਿਹੜੀ ਇਸ ਦੀ ਸ਼ੁਰੂਆਤ ਕੀਤੀ ਗਈ ਹੈ। ਘਰ ਦੇ ਹਾਲਾਤ ਵੀ ਤੁਹਾਡੇ ਨਾਲ ਸਾਂਝੇ ਕੀਤੇ ਨੇ ਕਿ ਡੇਰਾ ਬਾਬਾ ਨਾਨਕ ਵਿਖੇ ਮੌਜੂਦ ਆ। ਤਾਂ ਤੁਸੀਂ ਵੇਖੋ ਕਿ ਘਰ ਦੀ ਮਤਲਬ ਅਸੀਂ ਇੱਕ ਪਾਸੇ ਲੰਗਰ ਦੀ ਗੱਲ ਕਰਨੇ ਆ, ਪਰ ਇਹ ਮਾਤਾ ਇਸ ਵੇਲੇ ਘਰ ਦੇ ਹਾਲਾਤ ਤੁਸੀਂ ਵੇਖੋ ਕਿ ਕਿਵੇਂ ਜਿਹੜੇ ਚੌਲ ਨੇ ਉਹਨਾਂ ਨੂੰ ਸੁਕਾਇਆ ਜਾ ਰਿਹਾ, ਉਹਨਾਂ ਨੂੰ ਸੁਕਾਉਣ ਦਾ ਕੰਮ ਕੀਤਾ ਜਾ ਰਿਹਾ ਕਿ ਜਿਹੜੀ ਅੰਦਰ ਰਸਦ ਬਚੀ ਸੀ ਉਸ ਨੂੰ ਕਿਸੇ ਤਰੀਕੇ ਦੇ ਨਾਲ ਬਚਾਇਆ ਜਾ ਸਕੇ। ਤਾਂ ਇੱਕ ਪਾਸੇ ਰਾਸ਼ਨ ਦੀ ਜਿਹੜੀ ਬੇਕਦਰੀ ਵੀ ਹੋ ਰਹੀ ਹੈ ਤੇ ਦੂਜੇ ਪਾਸੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਅੱਜ ਵੀ ਰਾਸ਼ਨ ਤੋਂ ਵਾਂਝੇ ਨੇ। ਤੇ ਇਹ ਮਾਤਾ ਜੀ ਦਾ ਘਰ ਹੈ, ਤਾਂ ਉੱਥੇ ਜਿੱਥੇ ਕੋਈ ਨਹੀਂ ਪਹੁੰਚਿਆ ਉੱਥੇ Vicky Middukhera ਫਾਊਂਡੇਸ਼ਨ ਵੱਲੋਂ ਅੱਜ ਇਸ ਖਾਸ ਕੈਂਪ ਲਾਇਆ ਗਿਆ ਹੈ। ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਤੁਸੀਂ ਵੇਖੋ ਕਿ ਪਿੰਡ ਦੇ ਵਿੱਚ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਤਰਪਾਲਾਂ ਅਤੇ ਹੋਰ ਜ਼ਰੂਰੀ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ, ਤਾਂ ਜਿਹੜਾ ਇੱਥੇ ਜਰਾ ਕਿ ਇਸ ਜੋ ਆਪਦਾ ਆਈ ਹੈ ਉਸ ਤੋਂ ਜਿਹੜਾ ਹੈ ਮੁਕਤੀ ਦਵਾਈ ਜਾ ਸਕੇ। ਬਾਈ, ਕੀ ਕਹਿਣਾ ਚਾਹੁੰਦੇ ਹੋ ਇੱਥੇ?
ਅਸੀਂ ਜੀ Vicky Middukhera ਫਾਊਂਡੇਸ਼ਨ ਵੱਲੋਂ ਆਏ ਹੋਏ ਹਾਂ।
ਜੀ?
ਜ਼ਿਆਦਾਤਰ ਤਾਂ ਵੀਰ ਜੀ ਅਸੀਂ ਲੈ ਕੇ ਆਏ ਹਾਂ ਪਸ਼ੂਆਂ ਦੀ ਮੈਡੀਸਨ ਤੇ ਬੰਦਿਆਂ ਵਾਸਤੇ, ਜਾਨਵਰਾਂ ਵਾਸਤੇ ਸਾਰਾ ਮੈਡੀਸਨ ਜ਼ਿਆਦਾਤਰ ਉਹ ਹੈ।
ਹੂੰ
ਤਾਂ ਕੁਦਰਤੀ 10-15 ਕਿਟਾਂ ਅਸੀਂ ਜਿਹੜੀਆਂ ਰਾਸ਼ਨ ਦੀਆਂ ਸੀਗੀਆਂ, ਤਰਪਾਲ ਵਗੈਰਾ, ਮੱਛਰਦਾਨੀ ਵਗੈਰਾ, ਇਹ ਸਾਰਾ ਇਹੀ ਸਮਾਨ ਲੈ ਕੇ ਆਏ ਹਾਂ। ਜ਼ਿਆਦਾ ਤੋਂ ਜ਼ਿਆਦਾ ਕੱਲ੍ਹ ਦਾ ਵੰਡ ਰਹੇ ਹਾਂ ਅਸੀਂ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇਸ ਵੇਲੇ ਤਸਵੀਰ ਸਾਂਝੀ ਕੀਤੀ ਹੈ ਤਾਂ ਕਿਸ ਤਰੀਕੇ ਦੇ ਨਾਲ ਇੱਥੇ ਇੱਕ ਉਪਰਾਲਾ ਕੀਤਾ ਗਿਆ ਹੈ। ਤਾਂ ਫਾਊਂਡੇਸ਼ਨ ਦਾ ਮੰਨਣਾ ਹੈ ਕਿ ਲੋੜ ਹੈ ਕਿ ਇਸ ਵੇਲੇ ਲੋਕਾਂ ਦਾ ਮੁੜ ਵਸੇਵਾ ਕੀਤਾ ਜਾਵੇ। ਮੁੜ ਵਸੇਵੇ ਦੇ ਨਾਲ ਲੋਕ ਜਿਨ੍ਹਾਂ ਦੇ ਘਰਾਂ ਤੇ, ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੈ, ਉਹਨਾਂ ਨੂੰ ਛੱਤ ਦਿੱਤੀ ਜਾਵੇ। ਤਾਂ ਉਸ ਦੇ ਨਾਲ ਨਾਲ ਇਹਨਾਂ ਦਾ ਮੁੜ ਵਸੇਵਾ ਕੀਤਾ ਜਾਵੇ, ਇਹਨਾਂ ਨੂੰ ਜੋ ਇਹਦੀ ਬੰਦੇ ਹੈ, ਜੋ ਹਾਲਾਤ ਨੇ, ਉਹਨਾਂ ਤੋਂ ਬਾਹਰ ਕੱਢਿਆ ਜਾਵੇ। ਤੇ ਇਸ ਘਰ ਦੀ ਤਸਵੀਰ ਸਾਂਝੀ ਕੀਤੀ ਹੈ। ਸ਼ਾਮਪੁਰਾ ਪਿੰਡ ਹੈ, ਤਾਂ ਜ਼ਰੂਰ ਇੱਥੇ ਪਹੁੰਚੋ। ਫਿਲਹਾਲ ਸ਼ੁਰੂਆਤ ਇੱਥੋਂ ਕੀਤੀ ਗਈ ਹੈ। ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਘਰ ਨੇ ਜਿਨ੍ਹਾਂ ਨੂੰ ਕਿ ਅੱਜ ਲੋੜ ਹੈ, ਉਹ ਲੋੜ ਅਸੀਂ ਤੁਹਾਡੇ ਅੱਗੇ ਜ਼ਰੂਰ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Dera Baba Nanak.